ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਜੇ ਹੁਣ ਇਹ ਕੱਪ ਦੇ ਵਜਾ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹ ਮੇਚਰੇ ਨੂੰ ਕੀ ਕਵਾਂਗੇ ਉਹਨੇ ਹਾਂ ਮੈਨੂੰ ਉਹ ਮੋਤੀ ਮੈਂ ਚੈੱਕ ਕਰਕੇ ਦਿੰਦਾ ਫੋਨ ਕਰ ਲਓ ਭਾਈ ਇੱਕ ਹੁਣ ਆ ਦੇਣੀ ਐ ਐਡਵਰਟਾਈਜ਼ਮੈਂਟ ਜਿਹੜੀ ਸਹੀ ਪਾਰਸਲ ਦੀ ਆ ਜਿਹੜਾ ਸਹੀ ਪਾਰਸਲ ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਜੇ ਹੁਣ ਇਹ ਕੱਪ ਦੇ ਵਜਾ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ ਹੁਣ ਬੰਦਾ ਦੱਸੇ ਇਹ ਮੇਚਾਰੇ ਨੂੰ ਕੀ ਕਵਾਂਗੇ ਹੁਣ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਹਾਂ ਲੋਕੀ ਹਾਂ ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿਦਾ ਰਿਟਰਨ ਪਾਣੀ ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਹਾਂ ਤੇ ਸਿਰਫ ਜਾਣ ਆਈ ਸਿਰਫ ਡਿਲੀਵਰੀ ਦੇ ਸਕਦੇ ਹਾਂ ਅਗਲੇ ਬੰਦੇ ਕੋਲ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ ਆਜੋ ਭਈਆ ਤੁਮ ਆਪਣੇ ਕੋਣ ਕੇ लास्ट ਦੇ 4 ਡੀਰ ਬੋਲੀਏ ਔਲ ਨੰਬਰ ਕੇ लास्टਲੇ 4 ਡੀਰ ਜੀ ਜੋ ਨੰਬਰ ਕਰ ਚੋ ਮੈਂ ਮੀਰचंद ਰੋਡਰ ਦਾ ਆਪਸ ਤੇ ਰਹਿਣ ਵਾਲਾ ਅਨਿਲ ਸ਼ਰਮਾ ਮੈਂ ਵੀ ਮੰਗਾਇਆ ਸੀਗਾ ਤੇਲ ਬੜੀ ਉਹਦੀ ਐਡਵਰਟਾਈਜ਼ ਸੀਗਾ ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫਰੀ ਪਰ ਮੈਂ ਲਗਾ ਕੇ ਵੇਖਿਆ ਭੈਣ ਚੋ ਇਤਨਾ ਵਿੱਲਾ ਹੀ ਪਿਆ ਦੋ ਤਿੰਨ ਵਾਰੀ ਲਗਾਇਆ ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਬੁਟਾ ਇੱਕ ਵਾਲਵਿੰਗ ਕਾਲਾ ਕੀਤਾ ਹੁਣ ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਐਂ ਤੇ ਸਾਰਿਆਂ ਨੂੰ ਕਹਿੰਨੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ ਤੇ ਖਾਂਦਾ ਕੁਝ ਹੋਰ ਆ ਭੇਜਦਾ ਕੁਝ ਹੋਰ ਆ ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ ਨਾਈ ਕੋਸ਼ਾ ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ ਜਿਹੜਾ ਤੁਸੀਂ ਮੰਗਾਇਆ ਸੀ ਹੁਣ ਤੁਹਾਡੀ ਐਗਜ਼ੈਂਪਲ ਦੇ ਦਿੰਨੇ ਆ ਅਸੀਂ ਤੇ ਤੁਹਾਨੂੰ ਕੀ ਚੀਜ਼ ਮਿਲੀ ਪਰਫਿਊਮ ਮਿਲਿਆ ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ 700 ਰੁਪਿਆ ਤੁਹਾਡੀ ਜੇਬ ਤੋਂ ਚਲੇ ਗਿਆ ਉਹ ਤੁਹਾਨੂੰ ਮਿਲਿਆ ਨਹੀਂ ਵਾਪਸ ਇਹ ਨਹੀਂ ਕਹਿਣਾ ਚਾਹੁੰਦਾ ਕਿ ਸਾਰੇ ਗੁਦਾਸਪੂਨੋ ਕੀ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰam ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ ਉਹ ਨਹੀਂ ਮੰਗਾਣੇ ਚਾਹੀਦੇ ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁਕ ਤੇ ਦਿਖਾਉਂਦੇ ਆ ਸਭ ਫਰੋਡ ਹੁੰਦੀ ਆ ਐਦੇ ਕਿ ਜੋ ਆਦੀਵਾਸੀ ਹੋਏਲਾ ਜੋ ਵਗੈਰਾ ਵਗੈਰਾ ਸਭ ਫਰੋਡ ਹੁੰਦਾ ਕੋਈ ਰੀਜਨਲ ਚੀਜ਼ ਨਹੀਂ ਹੁੰਦੀ ਤੇ ਜੋ ਵੀ ਤੁਸੀਂ ਜੋ ਵੀ ਰੀਜਨਲ ਚੀਜ਼ ਮੰਗਾਣਾ ਚਾਹੁੰਦੇ ਹੋ ਉਹ ਮੇਰੇ ਕੋ ਤੇ ਭਾਜੀ ਅੱਜ ਤੱਕ ਤੇ ਘਰ ਤੋਂ ਕੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ ਇਥੇ ਸਾਰਿਆਂ ਨੂੰ ਕਹਿਦਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ ਮੈਂ ਮੇਰੇ ਹੁੰਦੇ 99% ਜਿਹੜੇ ਆ ਕਿ ਪੀ ਕਿ ਲਿਖ ਲਿਆ ਪ੍ਰੋਡਿਟੀ ਲਿਖ ਲਿਆ ਹੋਇਆ ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਮਾਰਸਲਾ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਜੇ ਹੁਣ ਇਹ ਕੱਪ ਦੇ ਵਜਾ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹ ਦੇ ਵਿਚਾਰੇ ਨੂੰ ਕੀ ਕਵਾਂਗੇ ਹੁਣ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਆ ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਣੀ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਅਸੀਂ ਤੇ ਸਿਰਫ ਇਹ ਜਾਣਾ ਹੈ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋਲ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ